ਖੌਰੇ ਮੈਨੂੰ ਉਸ ਪਰਮਾਤਮਾ ਨੇ ਔਲਾਦ ਤਾਂ ਹੀ ਨਹੀਂ ਦਿੱਤੀ ਕਿਉਂਕਿ ਮੇਰੇ ਭਰਾ ਗੁਰੂ ਨਾਨਕ ਸਾਹਿਬ ਜੀ ਦੇ ਜਿਹੜੇ ਬੱਚੇ ਨੇ ਉਹ ਮੇਰੇ ਹੀ ਤੇ ਹਨ। ਪਰ ਤਾਂ ਵੀ ਪਰਿਵਾਰ ਵਿੱਚ ਇਹ ਸਲਾਹਾਂ ਹੋ ਰਹੀਆਂ ਵਾ, ਕਿਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੂੰ ਰੋਕ ਲਿਆ ਜਾਵੇ। ਬੇਬੇ ਨਾਨਕੀ ਜੀ ਗਲ ਵਿੱਚ ਪੱਲਾ ਪਾ ਕੇ ਖਲੋ ਗਏ ਆ। ਕਿਵੇਂ ਕਹਿ ਰਹੇ ਹਨ ਅਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਿਵੇਂ ਜਵਾਬ ਦੇ ਰਹੇ ਹਨ, ਇੰਜ ਬਿਆਨ ਕੀਤਾ ਜਾ ਰਿਹਾ ਹੈ।
ਜਦ ਸਤਿਗੁਰ ਨਾਨਕ ਨੇ ਐਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ, ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ?
ਮੈਂ ਰੋਕਣ ਚੱਲਿਆ ਹਾਂ, ਵਗਦੀਆਂ ਜ਼ੋਰ ਜ਼ੁਲਮ ਦੀਆਂ ਵਾਈ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀਆਂ ਧਾਈਂ ਹੈ ਦਿਲ ਸੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਜਦ ਸਤਿਗੁਰ ਨਾਨਕ ਨੇ ਐਮਨਾਬਾਦ ਨੂੰ ਕਰੀ ਤਿਆਰੀ, ਫੜ ਪੱਲਾ ਸਤਿਗੁਰ ਦਾ, ਖੜ ਗਈ ਨਾਨਕੀ ਭੈਣ ਪਿਆਰੀ। ਵੇ ਸ਼ਾਹੀ ਫਕੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ?
ਮੈਂ ਰੋਕਣ ਚੱਲਿਆ ਹਾਂ, ਵਗਦੀਆਂ ਜ਼ੋਰ ਜ਼ੁਲਮ ਦੀਆਂ ਵਾਈ, ਹੁਣ ਝੱਲੀਆਂ ਜਾਵਣ ਨਾ, ਸੁਣ ਕੇ ਮਜ਼ਲੂਮਾਂ ਦੀਆਂ ਧਾਈਂ ਹੈ ਦਿਲ ਸੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਓ ਤੇਰੇ ਦੋ ਬਾਲਾਂ ਨੇ ਬਾਪੂ ਬਾਪੂ ਕਹਿ ਕੁਰਲਾਉਣਾ, ਤੇਰੇ ਦੋ ਬਾਲਾਂ ਨੇ ਬਾਪੂ ਬਾਪੂ ਕਹਿ ਕੁਰਲਾਉਣਾ, ਪਿਆ ਹੌਕੇ ਲੈਂਦਾ ਹੈ ਤੇਰੇ ਦਿਲ ਨੂੰ ਨਿਤ ਪਰਚਾਉਣਾ। ਸ਼੍ਰੀ ਚੰਦ ਹੀਰਾ, ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ, ਕਿੱਧਰ ਤੁਰ ਪਿਓ ਨਾਨਕ ਵੀਰਾ?
ਇਹਨਾਂ ਦੋਵਾਂ ਬਾਲਾਂ ਦਾ ਮੈਨੂੰ ਸੌਖਾ ਜਰਨ ਵਿਛੋੜਾ, ਪਰ ਲੱਖਾਂ ਬਾਲਾਂ ਦਾ ਲੱਗਾ ਮਨ ਮੇਰੇ ਨੂੰ ਝੋਰਾ ਰਹੇ ਨਾ ਠੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਤੇਰੇ ਬੁੱਢੜੇ ਮਾਪਿਆਂ ਦੀਆਂ ਵੀਰਾ ਕੌਣ ਲਊਗਾ ਸਾਰਾਂ। ਤੇਰੇ ਬੁੱਢੜੇ ਮਾਪਿਆਂ ਦੀਆਂ ਵੀਰਾ ਕੌਣ ਲਊਗਾ ਸਾਰਾਂ? ਪੈ ਗਏ ਵਿੱਚ ਸੋਚਾਂ ਦੇ ਤੇਰੀਆਂ ਐਸੀਆਂ ਸੁਣ ਕੇ ਕਾਰਾਂ ਦਿਲ ਦਿਲਗੀਰਾ। ਛੱਡ ਨਿੱਕਿਆਂ ਬਾਲਾਂ ਨੂੰ ਕਿੱਧਰ ਤੁਰ ਪਿਓ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ ਕਿੱਧਰ ਤੁਰ ਪਿਓ ਨਾਨਕ ਵੀਰਾ?
ਅੱਜ ਲੱਖਾਂ ਮਾਪਿਆਂ ਦੇ ਫੜ ਕੇ ਵੇਚੇ ਪੁੱਤ ਜਲਾਦਾਂ, ਉਹ ਰੋਂਦੇ ਫਿਰਦੇ ਨੇ, ਸੁਣਦੇ ਨਹੀਂ ਜ਼ਾਲਮ ਫਰਿਆਦਾਂ। ਜੋਬਨ ਢਲਿਆ, ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਹੁਣ ਵੀਰਾ ਚੱਲਿਆ ਜੇ, ਛੇਤੀ ਫੇਰ ਪਰਤ ਕੇ ਆਵੀਂ। ਹੁਣ ਵੀਰਾ ਚੱਲਿਆ ਜੇ, ਛੇਤੀ ਫੇਰ ਪਰਤ ਕੇ ਆਵੀਂ। ਨਿੱਤ ਅੱਖੀਆਂ ਤਰਸਣ ਨਾ ਮਾਂ ਦੇ, ਠੰਡ ਕਾਲਜੇ ਪਾਵੀਂ ਦਿਲੀ ਅਮੀਰਾ। ਛੱਡ ਨਿੱਕਿਆਂ ਬਾਲਾਂ ਨੂੰ ਕਿੱਧਰ ਤੁਰ ਪਿਓ ਨਾਨਕ ਵੀਰਾ? ਛੱਡ ਨਿੱਕਿਆਂ ਬਾਲਾਂ ਨੂੰ ਕਿੱਧਰ ਤੁਰ ਪਿਓ ਨਾਨਕ ਵੀਰਾ?
ਜਰਨੈਲ ਤੇ ਮੇਜਰ ਜਿਉਂ ਭਗਵਨ ਗਾਉਂਦੇ ਵਿੱਚ ਦੀਵਾਨਾਂ, ਜਸ ਹਰ ਕਾ ਗਾਵਣ ਲਈ
ਮੇਰੇ ਬਾਲਾਂ ਤੇ ਮਰਦਾਨਾ ਸਾਥੀ ਰਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ। ਮੈਂ ਡੁੱਬਦੀ ਦੁਨੀਆ ਦੇ ਬੇੜੇ ਪਾਰ ਕਰਨ ਲਈ ਚੱਲਿਆ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੂੰ ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਬੇਬੇ ਨਾਨਕੀ ਜੀ ਨੇ ਕੋਸ਼ਿਸ਼ ਜ਼ਰੂਰ ਕੀਤੀ, ਪਰ ਇਹ